ਤਾਂ ਸਿਵਲ ਕੱਪੜਿਆਂ ਦੇ ਵਿੱਚ ਇਹ ਕੋਈ ਹੋਰ ਨਹੀਂ, SHO Karamjit Kaur ਨੇ, ਜਿਨ੍ਹਾਂ ਦੇ ਵੱਲੋਂ ਰੇਡ ਕੀਤੀ ਗਈ ਹੈ ਟਰੈਪ ਲਗਾ ਕੇ। ਦਰਅਸਲ ਕਰਮਜੀਤ ਕੌਰ ਨੂੰ ਜਾਣਕਾਰੀ ਮਿਲੀ ਸੀ ਕਿ ਇਸ ਜਗ੍ਹਾ ਦੇ ਉੱਪਰ ਨਸ਼ਾ ਤਸਕਰਾਂ ਦੇ ਵੱਲੋਂ ਨਸ਼ਾ ਵੇਚਿਆ ਜਾਂਦਾ। ਅਜਿਹੇ ਦੇ ਵਿੱਚ ਨਸ਼ਾ ਤਸਕਰ ਵੀ ਬਹੁਤ ਚਲਾਕ ਸੀਗੇ, ਪਰ ਉਸ ਤੋਂ ਜ਼ਿਆਦਾ ਚਲਾਕ ਪੰਜਾਬ ਪੁਲਿਸ ਆ। ਉਸ ਦੀ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ। SHO Karamjit Kaur, ਜਿਹੜੇ ਕਿਸੇ ਸਮੇਂ ਬਠਿੰਡਾ ਦੇ ਥਾਣਾ ਨਹਿੰਗਾਂ ਵਾਲੇ ਦੇ ਵਿੱਚ ਬਤੌਰ SHO ਸੀਗੇ, ਤਾਂ ਉਸ ਵਕਤ ਵੀ SHO Karamjit Kaur ਦਾ ਕਾਫੀ ਖੌਫ ਸੀਗਾ। ਤਾਂ ਨਾਲ ਲੱਗਦੇ ਪਿੰਡਾਂ ਦੇ ਵਿੱਚ ਜਿੱਥੇ ਨਸ਼ਾ ਵਿਕਦਾ ਸੀਗਾ, ਤਾਂ ਉੱਥੇ ਕਾਫੀ ਹੱਦ ਤੱਕ ਨਸ਼ਾ ਤਸਕਰਾਂ ਨੂੰ ਭਾਜੜਾਂ ਪੈਂਦੀਆਂ ਹੋਣਗੀਆਂ ਦਿਖਾਈ ਦਿੰਦੀਆਂ ਸਨ। ਤਾਂ ਹੁਣ ਇਹ ਤਸਵੀਰਾਂ ਮਲੋਟ ਤੋਂ ਸਾਹਮਣੇ ਆਈਆਂ ਨੇ, ਜਿੱਥੇ SHO Karamjit Kaur ਦੇ ਵੱਲੋਂ ਟਰੈਪ ਲਗਾਇਆ ਗਿਆ। ਸਿਵਲ ਕੱਪੜਿਆਂ ਦੇ ਵਿੱਚ ਜਾ ਕੇ ਨਸ਼ਾ ਤਸਕਰਾਂ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ ਤੇ ਉਸ ਮੌਕੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਜੋ ਸਿਵਲ ਕੱਪੜਿਆਂ ਦੇ ਵਿੱਚ ਤੁਸੀਂ ਵੇਖ ਰਹੇ ਹੋ, ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿਸ ਦੇ ਵਿੱਚ ਮੂੰਹ ਗਿੰਦਾ ਬੰਨਿਆ ਹੋਇਆ ਜਿਸ ਲੇਡੀ ਦਾ, ਇਹੀ SHO Karamjit Kaur ਨੇ। ਪਹਿਲਾਂ ਇਹ ਬਠਿੰਡਾ ਦੇ ਥਾਣਾ ਨਹਿੰਗਾਂਵਾਲਾ ਦੇ ਵਿੱਚ SHO ਬਤੌਰ ਸੇਵਾਵਾਂ ਦਿੰਦੇ ਸਨ, ਤਾਂ ਹੁਣ ਇਹ ਮਲੋਟ ਦੇ ਵਿੱਚ ਨੇ। ਤਾਂ ਇਹਨਾਂ ਨੂੰ ਜਾਣਕਾਰੀ ਮਿਲੀ ਸੀਗੀ ਕਿ ਇਸ ਜਗ੍ਹਾ ਦੇ ਉੱਪਰ ਕਾਫੀ ਧੜੱਲੇ ਦੇ ਨਾਲ ਨਸ਼ਾ ਵੇਚਿਆ ਜਾਂਦਾ ਇੱਕ ਔਰਤ ਦੇ ਵੱਲੋਂ। ਤਾਂ ਬਾਅਦ ਦੇ ਵਿੱਚ SHO Karamjit Kaur ਦੇ ਵੱਲੋਂ ਰੇਡ ਕੀਤੀ ਜਾਂਦੀ ਆ। ਵੇਖ ਸਕਦੇ ਹੋ ਕਿ ਪਹਿਲਾਂ ਉਹ ਸਿਵਲ ਕੱਪੜਿਆਂ ਦੇ ਵਿੱਚ ਜਾਂਦੇ ਨੇ। ਅਜਿਹੇ ਦੇ ਵਿੱਚ ਪਹਿਲਾਂ ਪੂਰੀ ਪਲੈਨਿੰਗ ਦੇ ਨਾਲ ਕਿਸ ਤਰ੍ਹਾਂ, ਉਹ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਉਹ ਮੋਟਰਸਾਈਕਲ ਤੇ ਬੈਠ ਕੇ ਪੂਰੀ ਇੱਕ ਪਲੈਨਿੰਗ ਦੇ ਤਹਿਤ, ਇੱਕ ਜਿਵੇਂ ਟਰੈਪ ਜਿਹੜਾ ਲਗਾਇਆ ਹੁੰਦਾ, ਉਸ ਟਰੈਪ ਦੇ ਤਹਿਤ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਜਾਂਦੇ ਨੇ। ਤਾਂ ਜਦੋਂ ਉਹ ਮੌਕੇ ਤੇ ਪਹੁੰਚਦੇ ਨੇ ਤਾਂ ਉੱਥੇ ਨਸ਼ਾ ਤਸਕਰਾਂ ਦੇ ਨਾਲ ਗੱਲਬਾਤ ਹੁੰਦੀ ਆ, ਤਾਂ ਉਸ ਮੌਕੇ ਉਹਨਾਂ ਨਸ਼ਾ ਤਸਕਰਾਂ ਨੂੰ ਮੌਕੇ ਤੋਂ ਫੜ ਲਿਆ ਜਾਂਦਾ। ਤਾਂ ਇਹ ਤਸਵੀਰਾਂ ਤੁਸੀਂ ਉਸ ਮੌਕੇ ਦੀਆਂ ਵੇਖ ਰਹੇ ਹੋ, ਜਦੋਂ ਨਸ਼ਾ ਤਸਕਰਾਂ ਦੇ ਘਰ ਦੇ ਵਿੱਚ ਰੇਡ ਕੀਤੀ ਜਾ ਰਹੀ ਸੀ। ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਕਬਾੜ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ, ਤਾਂ ਨਿੱਕੀ ਨਿੱਕੀ ਚੀਜ਼ ਦੀ ਤਲਾਸ਼ੀ ਲਈ ਗਈ ਆ, ਤਾਂ ਜੋ ਨਸ਼ਾ ਜੇਕਰ ਕਿਸੇ ਜਗ੍ਹਾ ਦੇ ਉੱਪਰ ਪਿਆ, ਉਸ ਨੂੰ ਬਰਾਮਦ ਕੀਤਾ ਜਾਵੇ। ਤਾਂ ਸ਼ਾਬਾਸ਼ੀ ਦੇਣੀ ਬਣਦੀ ਹੈ ਇਸ ਤਰ੍ਹਾਂ ਦੇ SHO ਦੀ, ਜਿਨ੍ਹਾਂ ਦੇ ਵੱਲੋਂ ਬੜੀ ਦਲੇਰੀ ਦੇ ਨਾਲ ਇਸ ਤਰ੍ਹਾਂ ਦਾ ਕੰਮ ਕੀਤਾ ਗਿਆ। ਸਿਵਲ ਕੱਪੜਿਆਂ ਦੇ ਵਿੱਚ ਇਹਨਾਂ ਦੇ ਵੱਲੋਂ ਰੇਡ ਕੀਤੀ ਗਈ ਆ। ਆਮ ਤੌਰ ਤੇ ਜਦੋਂ ਕੀ ਹੁੰਦਾ ਕਿ ਬੇਸ਼ੱਕ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਚਲਾਏ ਜਾਂਦੇ ਨੇ, ਪਰ ਨਸ਼ਾ ਤਸਕਰ ਕਈ ਵਾਰ ਫਰਾਰ ਹੋ ਜਾਂਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ। ਪਰ ਇੱਥੇ ਉਲਟਾ ਨਸ਼ਾ ਤਸਕਰ ਜਿਹੜੇ ਆ, ਉਹ ਪੁਲਿਸ ਦੇ ਟਰੈਪ ਦੇ ਵਿੱਚ ਫਸਦੇ ਹੋਏ ਨਜ਼ਰ ਆਏ ਨੇ। ਤਾਂ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਜੋ ਸੂਟ ਦੇ ਵਿੱਚ ਨੇ, ਜੋ ਸਿਵਲ ਕੱਪੜਿਆਂ ਦੇ ਵਿੱਚ ਨੇ, ਤਾਂ ਇਹ SHO Karamjit Kaur ਨੇ, ਜਿਨ੍ਹਾਂ ਦੇ ਵੱਲੋਂ ਰੇਡ ਕੀਤੀ ਗਈ ਆ ਮਲੋਟ ਦੇ ਵਿੱਚ। ਤਾਂ ਅਜਿਹੇ ਦੇ ਵਿੱਚ ਜਦੋਂ ਰੇਡ ਕਰਨ ਪਹੁੰਚੇ ਤਾਂ ਇੱਕ ਔਰਤ ਨੂੰ ਵੀ ਕਾਬੂ ਕੀਤਾ ਗਿਆ, ਜਿਸ ਦੇ ਵੱਲੋਂ ਵੱਡੇ ਪੱਧਰ ਤੇ ਨਸ਼ਾ ਵੇਚਿਆ ਜਾ ਰਿਹਾ ਸੀਗਾ। ਤਾਂ ਉਸ ਮੌਕੇ ਦੀਆਂ ਤਸਵੀਰਾਂ ਨੇ, ਜਦੋਂ ਇਹ ਰੇਡ ਕੀਤੀ ਗਈ ਆ, ਹਰ ਇੱਕ ਚੀਜ਼ ਦੀ ਬੜੀ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਆ। ਜੋ ਜਾਣਕਾਰੀ ਮਿਲ ਰਹੀ ਹੈ ਕਿ ਨਸ਼ਾ ਵੀ ਬਰਾਮਦ ਕੀਤਾ ਗਿਆ। ਅਜਿਹੇ ਦੇ ਵਿੱਚ ਇੱਕ ਔਰਤ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਜੇਕਰ SHO Karamjit Kaur ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਅਸੀਂ ਦੱਸ ਰਹੇ ਹਾਂ, ਬਠਿੰਡਾ ਦੇ ਨਾਲ ਲੱਗਦਾ ਥਾਣਾ ਨਈਆਂ ਵਾਲਾ, ਤਾਂ ਪਹਿਲਾਂ ਇਹ ਉੱਥੇ ਬਤੌਰ SHO ਸੇਵਾਵਾਂ ਦੇ ਰਹੇ ਸਨ, ਤਾਂ ਉਦੋਂ ਆਸ-ਪਾਸ ਜਿੰਨੇ ਵੀ ਨਸ਼ਾ ਤਸਕਰ ਸਨ ਉਹਨਾਂ ਨੂੰ ਜ਼ਰੂਰ ਭਾਜੜਾਂ ਪਈਆਂ ਸਨ, ਕਿਉਂਕਿ ਉੱਥੇ ਵੀ ਕਈ ਪਿੰਡ ਹੈਗੇ ਨੇ ਜਿੱਥੇ ਇਸ ਤਰ੍ਹਾਂ ਨਸ਼ਾ ਵਿਕਦਾ ਸੀਗਾ। ਖਾਸ ਤੌਰ ਤੇ ਉਦੋਂ ਲਗਾਤਾਰ SHO Karamjit Kaur ਦੀਆਂ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋਈਆਂ ਸਨ ਕਿ ਬੜੇ ਧੜੱਲੇ ਦੇ ਨਾਲ ਜੋ ਨਸ਼ਾ ਵਿਕ ਰਿਹਾ ਉਸ ਨੂੰ ਰੋਕਣ ਦੇ ਵਿੱਚ ਇਹ ਕਾਮਯਾਬ ਹੋ ਰਹੇ ਨੇ। ਇਸ ਤੋਂ ਇਲਾਵਾ ਟੋਲ ਪਲਾਜ਼ਾ ਤੇ ਵੀ ਇਹਨਾਂ ਦੀ ਇੱਕ ਕਾਫੀ ਵੀਡੀਓ ਵਾਇਰਲ ਹੋਈ ਸੀ, ਜਦੋਂ ਕਿਸਾਨਾਂ ਦੇ ਨਾਲ ਇਹਨਾਂ ਦੀ ਬਹਿਸ ਹੋਈ ਸੀ। ਤਾਂ ਹੁਣ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੇਖ ਸਕਦੇ ਹੋ ਕਿ ਕਿਸ ਤਰ੍ਹਾਂ SHO Karamjit Kaur ਦੇ ਵੱਲੋਂ ਸਿਵਲ ਕੱਪੜਿਆਂ ਦੇ ਵਿੱਚ ਜਾ ਕੇ ਨਸ਼ਾ ਤਸਕਰਾਂ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਆ। ਇਸ ਤੋਂ ਬਾਅਦ ਜਦੋਂ ਪੂਰਾ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਸੇ ਘਰ ਦੇ ਵਿੱਚ ਨਸ਼ਾ ਵਿਕਦਾ, ਤੇ ਬਾਅਦ ਦੇ ਵਿੱਚ ਪੂਰੀ ਪੁਲਿਸ ਟੀਮ ਉੱਥੇ ਪਹੁੰਚਦੀ ਆ। ਵੇਖ ਸਕਦੇ ਹੋ ਕਿ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਵੀ ਸਿਵਲ ਕੱਪੜਿਆਂ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਅਜਿਹੇ ਦੇ ਵਿੱਚ ਉਹਨਾਂ ਨਸ਼ਾ ਤਸਕਰਾਂ ਨੂੰ ਭਾਜੜਾਂ ਪਈਆਂ ਨੇ, ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਆ ਤੇ ਨਸ਼ਾ ਬਰਾਮਦ ਕਰਨ ਦੇ ਲਈ ਦੇਖ ਸਕਦੇ ਹੋ ਕਿ ਰੇਡ ਕੀਤੀ ਜਾ ਰਹੀ ਆ।